ਸਰਦਾਰ ਅੰਮ੍ਰਿਤਪਾਲ ਜੀ ਉਹ ਜਿੱਤੇ, ਸਾਨੂੰ ਬੜੀ ਖੁਸ਼ੀ ਹੈ। ਉਹ ਦੇਸ਼ ਚਿੱਟਾ ਖਤਮ ਕਰਨਗੇ। ਔਰ ਪੰਜਾਬੀ ਜਿੱਥੇ ਵੀ ਖੜਦੇ ਆ, ਸੱਚ ਕਹਿ ਕੇ ਖੜਦੇ ਆ। ਜੇ ਪੰਜਾਬੀ ਕੱਲ੍ਹ ਨੂੰ ਮੇਰੇ ਵੱਲ ਖੜ ਗਏ ਤੇ ਮੈਂ ਪ੍ਰਧਾਨ ਮੰਤਰੀ ਬਣਨਾ।
ਸੁਪਨਾ ਤੁਸੀਂ ਪ੍ਰਧਾਨ ਮੰਤਰੀ ਬਣਨ ਦਾ ਦੇਖਦੇ ਹੋ, ਪਰ ਵੋਟਾਂ ਤੁਹਾਨੂੰ ਬੇਸ਼ੱਕ ਭਾਵੇਂ ਅਠਾਰਾਂ ਸੌ ਦੇ ਤਕਰੀਬਨ ਪਈਆਂ, ਪਹਿਲੀ ਵਾਰ ਪੰਜ ਪਈਆਂ ਸੀ।
ਜੇ ਮੈਂ ਚਾਰ ਘੰਟੇ ਦੇ ਪ੍ਰਧਾਨ ਮੰਤਰੀ ਬਣ ਗਿਆ, ਮੈਂ ਇੰਡੀਆ ਅਮੀਰ ਕਰਕੇ ਦਿਖਾਊਂਗਾ। ਮੈਨੂੰ ਚਾਰ ਘੰਟੇ ਦੇ ਪ੍ਰਧਾਨ ਮੰਤਰੀ ਬਣਨ ਦਾ ਮੌਕਾ ਦਿਓ। ਤੁਹਾਡੇ ਔਨ ਚੈਨ ਕੈਮਰੇ ਔਨ ਕਹਿ ਰਿਹਾ, ਇਸ ਤੋਂ ਬਾਅਦ ਮੇਰੇ ਕੋਲ ਕੋਈ ਗੱਲ ਨਹੀਂ, ਕੋਈ ਜਵਾਬ ਨਹੀਂ। ਇਸ ਵੀਡੀਓ ਨੂੰ ਵੱਧ ਤੋਂ ਸ਼ੇਅਰ ਕਰਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਮਣੇ ਪਹੁੰਚਾ ਦਿੱਤਾ ਜਾਵੇ।
ਚੰਨੀ ਸਾਹਿਬ ਨਾਲ ਹੀ ਕਿਉਂ ਮੁਲਾਕਾਤ ਕੀਤੀ ਔਰ ਉਹਨਾਂ ਦੀ ਸਪੋਰਟ ਤੇ ਕਿਉਂ ਉਤਰੇ ਤੁਸੀਂ?
ਲੈ ਬਰਬਾਦ ਹੋ ਕੇ ਬਹਿ ਕੇ ਸਾਡੇ ਘਰ ਦੇ ਭਾਂਡੇ ਵੀ ਗਿਰਵੀ ਹੈ ਜੀ, ਬਹੁਤ ਮਾੜੀ ਹਾਲਾਤ।
ਕਿੰਨਾ ਕਰਜ਼ਾ ਤੁਹਾਡੇ?
ਬਹੁਤ ਸਿਰ ਮੈਂ ਨਹੀਂ ਦੱਸਣਾ ਚਾਹੁੰਦਾ, ਮੇਰੇ ਬਲਾ ਬੱਚੇ ਡਿਪਰੈਸ਼ਨ 'ਚ ਹੈ, ਮੈਂ ਵੀ ਡਿਪਰੈਸ਼ਨ 'ਚ ਹਾਂ। ਹੁਣ ਕੋਈ ਗੱਲ ਨਹੀਂ, ਇਲੈਕਸ਼ਨ ਲੜਨੇ ਨਹੀਂ ਆਪਾਂ ਯਾਰ ਅੱਗੇ ਤੋਂ, ਬਸ ਖਤਮ।
ਇਸ ਵਾਰ ਕੀ ਸੋਚ ਕੇ ਤੁਸੀਂ ਚੋਣ ਮੈਦਾਨ ਦੇ ਵਿੱਚ ਉਤਰੇ ਸੀ ਜਲੰਧਰ ਸੀਟ ਤੋਂ, ਔਰ ਤੁਹਾਨੂੰ ਕਿੰਨਾ ਕੁ ਅੰਦਾਜ਼ਾ ਸੀ ਲੋਕ ਮੈਨੂੰ ਕਿੰਨਾ ਪਿਆਰ ਦੇਣਗੇ?
ਇਸ ਮੇਰੇ ਕੋਲ ਕਰਜ਼ਾ ਮੇਰੇ ਨਾਲ ਚੜ੍ਹ ਗਿਆ, ਮੇਰੀ ਕਰਜ਼ੇ ਕਿਸੇ ਨੇ ਬਾਂਹ ਨਹੀਂ ਫੜੀ। ਵੱਡੇ ਵੱਡੇ ਲੋਕਾਂ ਨੇ, ਮੰਤਰੀਆਂ ਦੀ ਸਪੋਰਟ ਕੀਤੀ, ਸਾਡੀ ਸਪੋਰਟ ਕੀਤੀ ਨਹੀਂ, ਤਾਂ ਅਸੀਂ ਕੀ ਕਰ ਸਕਦੇ ਹਾਂ? ਸਾਡਾ
ਕਿਹਦੇ ਕੋਲ ਗਏ ਸੀ ਤੁਸੀਂ ਸਪੋਰਟ ਲੈਣ?
ਇਹ ਜੋ ਸਿੱਲੀ ਸਿੱਲੀ ਆਉਂਦੀ ਏ ਹਵਾ, ਹੋ ਨੀ ਕਿਤੇ ਕੋਈ ਨੀ ਟੁਰੋਂਦਾ ਹੋਵੇਗਾ ਯਾਦਾਂ ਮੇਰੀਆਂ ਨੂੰ।
ਸਿਆਸਤ ਤੋਂ ਸੰਨਿਆਸ ਲੈ ਲਿਆ ਪੱਕੇ ਤੌਰ ਤੇ? Pro Punjab Tv ਦੇ ਨਾਲ ਤੁਸੀਂ ਜੁੜੇ ਹੋ, ਮੈਂ ਤੁਹਾਡੇ ਨਾਲ ਅਕਸ਼ਦੀਪ ਸਿੰਘ। ਪੰਜਾਬ ਦੀਆਂ ਤੇਰਾਂ ਲੋਕ ਸਭਾ ਸੀਟਾਂ ਦੇ ਨਤੀਜੇ ਸਾਹਮਣੇ ਆ ਚੁੱਕੇ ਨੇ। ਹਾਲਾਂਕਿ ਜਲੰਧਰ ਸੀਟ ਦੀ ਗੱਲ ਕਰ ਲਈਏ ਤਾਂ ਹੋਟ ਸੀਟ ਕਹੀ ਜਾਣ ਵਾਲੀ ਜਲੰਧਰ ਸੀਟ ਤੋਂ ਸਾਬਕਾ ਸੀਐਮ ਚਰਨਜੀਤ ਸਿੰਘ ਚੰਨੀ ਹੋਰਾਂ ਨੇ ਵੱਡੀ ਲੀਡ ਦੇ ਨਾਲ ਜਿੱਤ ਹਾਸਲ ਕੀਤੀ, ਪਰ ਇਸ ਸੀਟ ਤੋਂ Neetu Shatran Wala ਵੀ ਚੋਣ ਮੈਦਾਨ ਦੇ ਵਿੱਚ ਉਤਰੇ ਹੋਏ ਸੀ। ਬੇਸ਼ੱਕ ਉਹਨਾਂ ਨੂੰ ਅਠਾਰਾਂ ਸੌ ਦੇ ਤਕਰੀਬਨ ਵੋਟਾਂ ਪਈਆਂ, ਔਰ ਸਾਡੇ ਨਾਲ ਇਸ ਵਕਤ Neetu Shatran ਵਾਲੇ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਨੀਟੂ ਜੀ, ਅਠਾਰਾਂ ਸੌ ਦੇ ਤਕਰੀਬਨ ਤੁਹਾਨੂੰ ਵੋਟਾਂ ਪਈਆਂ, ਤੁਸੀਂ ਦੱਸ ਦਿਓ ਕਿੰਨੀਆਂ ਵੈਸੇ ਵੋਟਾਂ ਪਈਆਂ?
ਦੇਖੋ, ਅਠਾਰਾਂ ਸੌ ਕੁਛ ਪਈਆਂ, ਬਹੁਤ ਬੁਰੀ ਹਾਰ ਹੋਈ ਆ। ਔਰ ਸੀਐਮ ਸਾਹਿਬ ਚੰਨੀ ਸਾਹਿਬ ਜਿੱਤੇ, ਸਾਨੂੰ ਖੁਸ਼ੀ ਵੀ ਹੈ। ਔਰ ਚੰਦਰ ਗਰੇਵਾਲ ਸਾਡੇ ਜਿੰਦਾਬਾਦ ਆ। ਔਰ ਸਾਡੇ ਜਿਹੜੇ ਭਰਾ ਸਰਦਾਰ ਅੰਮ੍ਰਿਤਪਾਲ ਜੀ ਉਹ ਜਿੱਤੇ, ਸਾਨੂੰ ਬੜੀ ਖੁਸ਼ੀ ਹੈ। ਉਹ ਦੇਸ਼ ਚਿੱਟਾ ਖਤਮ ਕਰਨਗੇ, ਸਾਨੂੰ ਬੜੀ ਖੁਸ਼ੀ ਹੈ। ਸੋ ਸਾਡਾ ਪੰਜਾਬ, ਸਾਡਾ ਭਾਰਤ ਦੇਸ਼ ਤਰੱਕੀਆਂ ਕਰੇਗਾ। ਸਾਡਾ ਭਾਰਤ ਦੇਸ਼ ਵਰਲਡ ਦੇ ਵਿੱਚ ਇੱਕ ਐਸੀ ਗੱਲ ਆਏਗਾ ਕਿ ਦੁਨੀਆ ਸਾਰੀ ਦੇਖੇਗੀ।
ਪਹਿਲੀ ਵਾਰ ਜਦੋਂ ਚੋਣ ਲੜੀ ਸੀ ਪੰਜ ਕੁ ਵੋਟਾਂ ਪਈਆਂ ਸੀ, ਉਦੋਂ ਤੁਸੀਂ ਭਾਵੁਕ ਹੋ ਗਏ। ਹੁਣ ਵੀ ਭਾਵੁਕ ਹੋਏ ਸੀ ਜਾਂ ਸੈਟੀਸਫਾਈਡ ਹੋ, ਖੁਸ਼ ਹੋ?
ਭਾਵੁਕ ਤੇ ਹੋਏ ਆ ਜੀ, ਬਹੁਤ ਕਰਜ਼ਾ ਚੜ੍ਹ ਗਿਆ ਸਿਰ 'ਤੇ ਅਤੇ ਸਾਨੂੰ ਉਮੀਦ ਨਹੀਂ ਸੀ ਲੋਕੀ ਸਾਨੂੰ ਉਮੀਦਾਂ ਪਛਾੜ ਸੁੱਟਣਗੇ, ਪਰ ਆਪਾਂ ਇਲੈਕਸ਼ਨ ਤੋਂ ਤੋਬਾ ਕੀਤੀ ਹੈ ਜੀ। ਹੁਣ ਆਪਾਂ ਫਿਲਮਾਂ ਗਾਣੇ 'ਚ ਆ ਰਹੇ ਹਾਂ, ਨੀ ਮੈਂ ਸੱਸ ਕੁੱਟਣੀ ਪਾਰਟ ਟੂ ਫਿਲਮ ਦੇ ਵਿੱਚ, ਔਰ ਹੋਰ ਵੀ ਨੌ ਫਿਲਮਾਂ ਮੇਰੀਆਂ ਆ ਰਹੀਆਂ, ਬਹੁਤ ਵਧੀਆ ਲੱਗਿਆ। ਸੋ ਸਾਡੇ ਸੰਵਿਧਾਨ ਡਾਕਟਰ ਭੀਮ ਰਾਓ ਬਾਬਾ ਸਾਹਿਬ ਦੀ ਆਪਾਂ ਸੋਚ ਲੈ ਕੇ ਚੱਲੇ ਹਾਂ। ਹਰ ਘਰਾਂ ਦੇ ਵਿੱਚ ਉਹਨਾਂ ਦਾ ਆਪਾਂ ਘਰ ਘਰ ਦੇ ਵਿੱਚ ਪ੍ਰਚਾਰ ਕਰਾਂਗੇ ਜੀ। ਡਾਕਟਰ ਭੀਮ ਰਾਓ ਬਾਬਾ ਸਾਹਿਬ ਵਰਗੀ ਸੋਚ ਲੈ ਕੇ ਆਉਣਗੇ ਔਰ ਸੰਵਿਧਾਨ ਨੂੰ, ਸੰਵਿਧਾਨ ਦੇ ਉੱਤੇ ਕੋਈ ਆਂਚ ਨਹੀਂ ਆਉਣ ਦੇਵਾਂਗੇ ਜੀ।
ਇੱਕ ਤਰੀਕ ਨੂੰ, ਇੱਕ ਜੂਨ ਨੂੰ ਪੰਜਾਬ ਦੇ ਵਿੱਚ VOTING ਹੁੰਦੀ ਹੈ, ਤੇ ਉਸ ਤੋਂ ਬਾਅਦ ਵਿਹਲੇ ਹੋ ਕੇ ਸਾਰੇ ਲੀਡਰ ਆਪਣੇ ਆਪਣੇ ਘਰੇ ਚਲੇ ਜਾਂਦੇ ਨੇ, ਪਰ ਤੁਸੀਂ ਸਾਬਕਾ ਸੀਐਮ ਚਰਨਜੀਤ ਸਿੰਘ ਚੰਨੀ ਹੋਰਾਂ ਦੇ ਨਾਲ ਮੁਲਾਕਾਤ ਕਰਦੇ ਹੋ। ਚੰਨੀ ਸਾਹਿਬ ਨਾਲ ਹੀ ਕਿਉਂ ਮੁਲਾਕਾਤ ਕੀਤੀ ਔਰ ਉਹਨਾਂ ਦੀ ਸਪੋਰਟ ਤੇ ਹੀ ਕਿਉਂ ਉਤਰੇ ਤੁਸੀਂ?
ਦੇਖੋ ਜੀ, ਮੇਰੀ ਗੱਲ ਇਹ ਹੈ, ਚਰਨਜੀਤ ਚੰਨੀ ਸਾਹਿਬ ਗਰੀਬਾਂ ਦੇ ਮਸੀਹਾ, ਗਰੀਬਾਂ ਦੇ ਹਮਦਰਦ ਨੇ ਔਰ ਬਹੁਤ ਸੁਲਝੇ ਇਨਸਾਨ ਹੈ। ਸਭ ਤੋਂ ਜ਼ਿਆਦਾ ਵੋਟਾਂ ਉਹਨਾਂ ਨੂੰ ਪਈਆਂ। ਮੈਂ ਮੈਨੂੰ ਪਤਾ ਸੀ ਕਾਂਗਰਸ ਦਾ ਇੱਕ ਜ਼ੋਰ ਹੈ, ਕਾਂਗਰਸ ਦੀ ਹਵਾ ਵਾ, ਔਰ ਮੈਨੂੰ ਪਤਾ ਸੀ ਕਾਂਗਰਸ ਦਾ। ਮੈਂ ਕਿਹਾ ਜਿਹਨੂੰ ਮਰਜ਼ੀ ਵੋਟ ਪਾ ਦਿਓ, ਪਰ ਬੀਜੇਪੀ ਨੂੰ ਵੋਟ ਨਾ ਪਾਇਓ। ਬੀਜੇਪੀ ਪੰਜਾਬੀਆਂ ਵਾਸਤੇ ਖਤਰਾ ਵਾ, ਪੰਜਾਬੀਆਂ ਦੇ ਵਾਸਤੇ ਇੱਕ ਮੁਕਾਮ ਤਿਆਰ ਕਰ ਰਹੀ ਆ, ਬੜੀ ਮੁਸ਼ਕਲਾਂ ਤਿਆਰ ਕਰ ਰਹੀ ਹੈ। ਉਸ ਮੁਸ਼ਕਲਾਂ ਤੋਂ ਬਚਣ ਤੋਂ ਮੈਂ ਹੱਥ ਜੋੜ ਕੇ ਅਪੀਲ ਕੀਤੀ ਸੀ, ਕਾਂਗਰਸ ਨੂੰ ਪਾ ਦਿਓ, ਅਕਾਲੀ ਨੂੰ ਪਾ ਦਿਓ, ਭਾਜ ਬੀਜੇਪੀ ਨੂੰ ਪਾ ਦਿਓ, ਜਿਹਨੂੰ ਹਾਥੀ ਵੱਲ ਨੂੰ ਪਾ ਦਿਓ, ਬਹੁਜਨ ਸਮਾਜ ਪਾਰਟੀ ਪਾ, ਜਿਹਨੂੰ ਮਰਜ਼ੀ, ਪਰ ਬੀਜੇਪੀ ਨੂੰ ਵੋਟ ਸੋਚ ਸਮਝ ਕੇ ਪਾਇਓ ਸਾਥੀਓ। ਇਹ ਗੱਲ ਕਹੀ ਸੀ। ਸੋ ਪੰਜਾਬ ਦੇ ਲੋਕਾਂ ਨੇ ਓਂਗਾਰਾ ਸੁਣਿਆ ਬੜੀ, ਔਰ ਪੰਜਾਬੀ ਜਿੱਥੇ ਵੀ ਖੜ੍ਹਦੇ ਆ ਸੱਚ ਕਹਿ ਕੇ ਖੜ੍ਹਦੇ ਆ। ਜੇ ਪੰਜਾਬੀ ਕੱਲ੍ਹ ਨੂੰ ਮੇਰੇ ਵੱਲ ਖੜ੍ਹ ਗਏ ਤੇ ਮੈਂ ਪ੍ਰਧਾਨ ਮੰਤਰੀ ਬਣਨਾ, ਔਰ ਇਸ ਫਿਲਮ ਦੇ ਵਿੱਚ ਮੈਂ ਪ੍ਰਧਾਨ ਮੰਤਰੀ ਬਣਿਆ, ਮੈਨੂੰ ਬੜੀ ਖੁਸ਼ੀ ਹੈ, ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੈ। ਔਰ ਮੈਂ
ਸੁਪਨਾ ਤੁਸੀਂ ਪ੍ਰਧਾਨ ਮੰਤਰੀ ਬਣਨ ਦਾ ਦੇਖਦੇ ਹੋ, ਪਰ ਵੋਟਾਂ ਤੁਹਾਨੂੰ ਬੇਸ਼ੱਕ ਭਾਵੇਂ ਅਠਾਰਾਂ ਸੌ ਦੇ ਤਕਰੀਬਨ ਪਈਆਂ, ਪਹਿਲੀ ਵਾਰ ਪੰਜ ਪਈਆਂ ਸੀ।
ਮੈਨੂੰ ਚਾਰ ਘੰਟੇ, ਜੇ ਮੈਂ ਚਾਰ ਘੰਟੇ ਸੇ ਪ੍ਰਧਾਨ ਮੰਤਰੀ ਬਣ ਗਿਆ ਤੇ ਮੈਂ ਦੇਸ਼, ਭਾਰਤ ਦੇਸ਼, ਇੰਡੀਆ ਅਮੀਰ ਕਰ ਦੂੰਗਾ ਜੀ, ਮੈਂ ਵਾਅਦਾ ਕਰਦਾ।
ਕੋਈ ਜਾਦੂ ਆ ਤੁਹਾਡੇ ਕੋਲ?
ਮੈਂ ਕਿਹਾ ਜੀ ਇਤਿਹਾਸ ਗਵਾਹ ਵਾ ਜੀ, ਇਤਿਹਾਸ ਗਵਾਹ, ਔਰ ਕਰਕੇ ਛੱਡਾਂਗੇ। ਗਾਣਾ ਚੱਲਦਾ ਵਾ, ਬਚ ਕੇ ਰਹੀਂ ਤੂੰ ਦਿੱਲੀਏ ਬਚ ਕੇ ਇਹਨਾਂ ਗਰਮ ਖਿਆਲੀਆਂ ਤੋਂ, ਮੇਰੇ ਬਾਰੇ ਪੁੱਛ ਲਵੀਂ ਤੂੰ ਇਹਨਾਂ ਵਜ਼ਾਨੀਆਂ ਤੋਂ, ਸ਼ੁਰੂ ਤੋਂ ਹੀ ਪੁੱਠਾ ਸਾਡਾ ਏ ਹਿਸਾਬ ਕਹਿੰਦੇ ਆ, ਕਹਿ ਕੇ ਬਦਲੇ ਲੈਂਦਾ ਇਹਨੂੰ ਪੰਜਾਬ ਕਹਿੰਦੇ ਆ, ਉਹ ਦਿੱਲੀ ਨੂੰ ਦੱਬ ਲੈਂਦੇ ਇਹਨੂੰ ਜਨਾਬ ਕਹਿੰਦੇ ਆ, ਉਹ ਦਿੱਲੀ ਨੂੰ ਦੱਬ ਲੈਂਦੇ ਇਹਨੂੰ ਜਨਾਬ ਕਹਿੰਦੇ ਆ।
ਇਸ ਵਾਰ ਕੀ ਸੋਚ ਕੇ ਤੁਸੀਂ ਚੋਣ ਮੈਦਾਨ ਦੇ ਵਿੱਚ ਉਤਰੇ ਸੀ ਜਲੰਧਰ ਸੀਟ ਤੋਂ, ਔਰ ਤੁਹਾਨੂੰ ਕਿੰਨਾ ਕੁ ਅੰਦਾਜ਼ਾ ਸੀ ਲੋਕ ਮੈਨੂੰ ਕਿੰਨਾ ਪਿਆਰ ਦੇਣਗੇ ਔਰ ਕਿੰਨੀਆਂ ਵੋਟਾਂ ਪੈ ਜਾਣਗੀਆਂ?
ਸਰ, ਮੈਂ ਸੋਚਿਆ ਸੀਗਾ ਵੀ ਮੇਰੇ ਨਾਲ ਜਿੱਦਾਂ ਹੋਇਆ ਇੱਦਾਂ ਹੋਏਗਾ ਨਹੀਂ, ਪਰ ਮੇਰੇ ਨਾਲ ਬਹੁਤ ਮੈਂ ਸੋਚਿਆ ਵੀਹ ਪੱਚੀ ਹਜ਼ਾਰ ਵੋਟ ਪਏਗੀ ਮੈਨੂੰ, ਪਰ ਬਹੁਤ ਮੁਸ਼ਕਿਲ।
ਸੋਚੀਆਂ ਕਿੰਨੀਆਂ ਸੀ, ਕਿੰਨੀਆਂ ਵੋਟਾਂ ਪੈਣਗੀਆਂ? ਇਹ ਹਾਰਨ ਲਈ ਫਿਰ ਚੋਣ ਮੈਦਾਨ 'ਚ ਉਤਰੇ ਸੀ ਜਾਂ ਜਿੱਤਣ ਲਈ?
ਭਾਜੀ, ਮੈਂ ਇਲੈਕਸ਼ਨਾਂ ਤੋਂ ਤੋਬਾ ਕਰਤੀ ਹੈ, ਹੁਣ ਮੈਂ ਇਲੈਕਸ਼ਨ ਨਹੀਂ ਲੜਨੇ, ਬਸ ਇਹ ਲਾਸਟ ਇਲੈਕਸ਼ਨ ਸੀ, ਇਸ ਤੋਂ ਬਾਅਦ ਨਹੀਂ ਲੜੂੰਗਾ ਮੈਂ।
ਨਿੱਜੀ ਰਾਏ ਹੈ ਜਾਂ ਕਿਸੇ ਕੋਲ ਸਲਾਹ ਸਲੂਹ ਲਈ ਹੈ?
ਮੈਂ ਨਿੱਜੀ ਰਾਏ ਹੈ ਜੀ ਮੇਰੀ, ਬਿਲਕੁਲ ਨਿੱਜੀ ਹੈ, ਬਿਲਕੁਲ ਨਿੱਜੀ ਰਾਏ ਹੈ।
ਹੁਣ ਚਰਨਜੀਤ ਸਿੰਘ ਚੰਨੀ ਸੀਟ ਤੋਂ ਜਿੱਤ ਗਏ ਨੇ।
ਸੋ ਬਹੁਤ ਵਧੀਆ ਇਨਸਾਨ, ਰੱਬ ਰੂਪ ਇਨਸਾਨ ਨੇ, ਸਾਰਿਆਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਸੋ ਮੋਦੀ ਦੀ ਜਿਹੜੀ ਚਾਲ ਸੀ, ਉਹ ਡਰਾਈਵਰਾਂ ਵਾਸਤੇ, ਕਿਸਾਨਾਂ ਵਾਸਤੇ, ਮਜ਼ਦੂਰਾਂ ਵਾਸਤੇ ਇੱਕ ਆਵਾਜ਼ ਸੀਗੀ, ਹੰਕਾਰ ਸੀਗਾ ਉਹਨੂੰ, ਹੰਕਾਰ ਉਹਦਾ ਤੋੜਿਆ ਗਿਆ ਵਾ। ਹੁਣ ਕਦੀ ਰਾਹੁਲ ਗਾਂਧੀ ਨੂੰ ਅੰਦਰ ਕਰ ਦਿੰਦਾ ਸੀਗਾ, ਕਦੀ ਕੇਜਰੀਵਾਲ ਨੂੰ ਕਰ ਦੇਣਾ, ਕਦੀ ਕਿਸੇ ਨੂੰ, ਮਨਮਾਨੀਆਂ ਕਰਕੇ ਉਹਨਾਂ ਨੇ ਸਰਕਾਰ ਚਲਾਈ ਹੈ ਜੀ, ਉਹਦਾ ਨਤੀਜਾ ਉਹਨੂੰ ਭੁਗਤਣਾ ਪੈ ਗਿਆ ਜੀ।
ਕੀ ਲੱਗ
ਮੈਂ ਨਹੀਂ ਕਹਿੰਦਾ, ਪੂਰਾ ਦੇਸ਼ ਕਹਿੰਦਾ, ਪੂਰਾ ਦੇਸ਼ ਕਹਿੰਦਾ ਕਦੀ ਵੀ ਧਰਮ ਦੇ ਨਾਮ 'ਤੇ ਵੋਟ ਨਹੀਂ ਮੰਗਣੀ ਚਾਹੀਦੀ। ਉਹ ਧਰਮ ਦੇ ਨਾਮ 'ਤੇ ਵੋਟ ਮੰਗਦੇ ਸੀਗੇ, ਪ੍ਰਚਾਰਕ ਸੀਗੇ, ਔਰ ਉਹ ਜਿਹੜੀ ਗੱਲ ਸੀ ਉਹਨਾਂ ਦੀ ਲੋਕਾਂ ਨੇ ਉਹ ਹਟ ਕੇ ਕੱਢ ਦਿੱਤੀ ਹੈ ਜੀ। ਔਰ ਕਿਉਂਕਿ ਇਹ ਹਿੰਦੁਸਤਾਨ ਹੈ, ਇਹ ਲੋਕਤੰਤਰ ਹੈ, ਲੋਕਤੰਤਰ ਲੋਕੀ ਦੱਸ ਦਿੰਦੇ ਵੀ ਕੀ ਹੈ।
ਜਦ ਮਹਿੰਗਾਈ ਸਿਰ ਤੋਂ ਉੱਤੇ ਟੱਪ ਜੇ, ਸਿਲੰਡਰ ਦੇ ਰੇਟ ਵਜਣ, ਧੀਆਂ ਵਿਚਾਰਿਆਂ ਦੇ ਵਿਆਹ ਨਾ ਹੋ ਸਕੇ, ਗਰੀਬ ਪਰਿਵਾਰ ਵਿਚਾਰਾ ਰੋਂਦਾ, ਗਰੀਬਾਂ ਵਾਸਤੇ ਕਦੇ ਸੋਚਿਆ ਨਹੀਂ ਕੁਛ, ਫਿਰ ਬੇੜਾ ਗਰਕ ਹੈ ਜੀ, ਫਿਰ ਬੇੜਾ ਗਰਕ ਹੈ। ਮੈਂ
ਐਨਡੀਏ ਨੂੰ ਵੀ ਸੀਟਾਂ ਕਾਫੀ ਨੇ, ਇੰਡੀਆ ਗੱਠਜੋੜ ਨੂੰ ਵੀ ਕਾਫੀ ਨੇ।
ਦੇਖੋ, ਮੈਂ ਗੱਲ ਕਰਦਾ, ਜੇ ਮੈਂ ਚਾਰ ਜੇ ਇਹਨਾਂ ਤਾਂ ਕੋਈ ਨਹੀਂ ਬਣ ਸਕਦਾ।
ਕੀ ਲੱਗਦਾ ਕੌਣ ਕੌਣ ਪ੍ਰਧਾਨ ਮੰਤਰੀ ਬਣ ਜਾਏ, ਕੀ ਲੱਗਦਾ?
ਜੇ ਮੈਂ ਚਾਰ ਘੰਟੇ ਦੇ ਪ੍ਰਧਾਨ ਮੰਤਰੀ ਬਣ ਗਿਆ, ਮੈਂ ਇੰਡੀਆ ਅਮੀਰ ਕਰਕੇ ਦਿਖਾਊਂਗਾ। ਮੈਨੂੰ ਚਾਰ ਘੰਟੇ ਦੇ ਪ੍ਰਧਾਨ ਮੰਤਰੀ ਬਣਨ ਦਾ ਮੌਕਾ ਦਿਓ। ਤੁਹਾਡੇ ਔਨ ਚੈਨ ਕੈਮਰੇ ਔਨ ਕਹਿ ਰਿਹਾ, ਇਸ ਤੋਂ ਬਾਅਦ ਮੇਰੇ ਕੋਲ ਕੋਈ ਗੱਲ ਨਹੀਂ, ਕੋਈ ਜਵਾਬ ਨਹੀਂ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਮਣੇ ਪਹੁੰਚਾਤਾ ਜਾਵੇ। ਬਹੁਤ ਧੰਨਵਾਦ ਤੁਹਾਡਾ ਜੀ, ਪਰਮਾਤਮਾ।
ਕੋਈ ਗਿੱਦੜ ਸਿੰਘ ਸਿੰਘੀ ਹੈ ਤੁਹਾਡੇ ਕੋਲ?
ਹਾਂ, ਹੈਗੀ ਜੀ, ਹੈਗੀ, ਬਿਲਕੁਲ ਹੈਗੀ, ਗਿੱਦੜ ਸਿੰਘੀ ਜੀ।
ਸਿਰਫ ਅਮੀਰ ਹੀ ਬਣਾਉਣਾ ਲੋਕਾਂ ਨੂੰ ਜਾਂ ਹੋਰ ਕੋਈ ਵੀ?
ਪੂਰਾ ਇੰਡੀਆ, ਪੂਰਾ ਭਾਰਤ ਦੇਸ਼ ਅਮੀਰ ਕਰਾਂਗੇ, ਮੈਂ ਮੈਂ ਵਾਅਦਾ ਕਰਦਾ ਜੀ।
ਬਸ ਇੱਕ ਹੀ ਸੁਧਾਰ ਕਰਨਾ, ਅਮੀਰ ਬਣਾਉਣਾ ਲੋਕਾਂ ਨੂੰ।
ਵਿਕਾਸ ਕਰਾਂਗੇ, ਕਰਕੇ ਦਿਖਾਵਾਂਗੇ। ਜਿਹੜਾ ਇਹਨਾਂ ਨੇ ਨਹੀਂ ਕੀਤਾ, ਉਹ ਆਪਾਂ ਕੰਮ ਕਰਕੇ ਦਿਖਾਵਾਂਗੇ।
ਤੇ ਹੁਣ ਸਿਆਸਤ ਤੋਂ ਸੰਨਿਆਸ ਲੈ ਲਿਆ ਪੱਕੇ ਤੌਰ ਤੇ?
ਸੰਨਿਆਸ ਦੇ ਮੇਰੇ ਕੋਲ ਕਰਜ਼ਾ ਮੇਰੇ ਨਾਲ ਚੜ੍ਹ ਗਿਆ, ਮੇਰੀ ਕਰਜ਼ੇ ਕਿਸੇ ਨੇ ਬਾਂਹ ਨਹੀਂ ਫੜੀ। ਵੱਡੇ ਵੱਡੇ ਲੋਕਾਂ ਨੇ, ਮੰਤਰੀਆਂ ਦੀ ਸਪੋਰਟ ਕੀਤੀ, ਸਾਡੀ ਸਪੋਰਟ ਕੀਤੀ ਨਹੀਂ, ਤਾਂ ਅਸੀਂ ਕੀ ਕਰ ਸਕਦੇ ਹਾਂ? ਸਾਡਾ ਨਹੀਂ ਨਹੀਂ, ਆਪਾਂ ਸਪੋਰਟ ਲੈਣ ਕਿਸੇ ਕੋਲ ਨਹੀਂ ਗਏ, ਪਰ ਲੋਕਾਂ ਨੂੰ ਦੇਖੋ, ਲੀਡਰਾਂ ਨੂੰ ਬਾਹਰੋਂ ਫੰਡ ਆਉਂਦਾ, ਹਰ ਚੀਜ਼, ਸਾਨੂੰ ਕਿਸੇ ਨੇ ਕੁਛ ਜੇ ਪੰਜ ਛੇ ਜਾਣੇ ਦਿੱਤਾ ਸਾਨੂੰ, ਅਸੀਂ ਲਾਤਾ, ਬਾਕੀ ਆਪਣੇ ਕੋਲੋਂ ਲਾਇਆ, ਬਰਬਾਦ ਹੋ ਕੇ ਬਹਿ ਗਏ।
ਕਿਹਦੇ ਕੋਲ ਗਏ ਸੀ ਤੁਸੀਂ ਸਪੋਰਟ ਲੈਣ? ਤੁਸੀਂ ਕਹਿੰਦੇ ਨਾ ਮੇਰੀ ਕਿਸੇ ਨੇ ਸਪੋਰਟ ਨਹੀਂ ਕੀਤੀ।
ਸਾਡੇ ਘਰ ਦੇ ਭਾਂਡੇ ਵੀ ਗਿਰਵੀ ਹੈ ਜੀ, ਬਹੁਤ ਮਾੜੀ ਹਾਲਾਤ, ਬਹੁਤ ਸਿਰ।
ਕਿੰਨਾ ਕਰਜ਼ਾ ਤੁਹਾਡੇ?
ਮੈਂ ਨਹੀਂ ਦੱਸਣਾ ਚਾਹੁੰਦਾ, ਮੇਰੇ ਬਲਾ ਬੱਚੇ ਡਿਪਰੈਸ਼ਨ 'ਚ ਹੈ, ਮੈਂ ਵੀ ਡਿਪਰੈਸ਼ਨ 'ਚ ਹਾਂ। ਹੁਣ ਕੋਈ ਗੱਲ ਨਹੀਂ, ਇਲੈਕਸ਼ਨ ਲੜਨੇ ਨਹੀਂ ਆਪਾਂ ਯਾਰ ਅੱਗੇ ਤੋਂ, ਬਸ ਖਤਮ। ਮਾਫੀ ਚਾਹੁੰਦਾ ਜੀ ਸਾਰੇ ਦੇਸ਼ ਤੋਂ ਜੇ ਮੈਂ ਕੁਛ ਗਲਤ ਬੋਲਿਆ ਹੋਵੇ, ਮਾਫੀ ਦੇ ਦਿਓ, ਮਾਫੀ ਦੇ ਦਿਓ ਜੀ।
ਸੋ ਇਹ ਸੀ ਸਾਡੇ ਨਾਲ ਨੀਟੂ ਸ਼ਟਰਾਂ ਵਾਲੇ, ਜਿਹੜੇ ਕਹਿੰਦੇ ਹੁਣ ਮੈਂ ਸਿਆਸਤ ਤੋਂ ਤੋਬਾ ਕਰ ਲਈ ਹੈ, ਮੈਂ ਸੰਨਿਆਸ ਲੈ ਰਿਹਾ ਹੈ ਔਰ ਅੱਗੇ ਤੋਂ ਮੈਂ ਕਦੇ ਵੀ ਕਿਸੇ ਸੀਟ ਤੋਂ ਚੋਣ ਨਹੀਂ ਲੜਾਂਗਾ। ਸਾਡੇ ਨਾਲ ਸੀ ਨੀਟੂ ਸ਼ਟਰਾਂ ਵਾਲੇ। ਦਿਓ ਇਜਾਜ਼ਤ, ਕੈਮਰਾਮੈਨ ਦਲਜੀਤ ਦੇ ਨਾਲ ਮੈਂ ਅਕਸ਼ਦੀਪ ਸਿੰਘ, ਚੰਡੀਗੜ੍ਹ।